ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਿੰਘ ਪੰਜੇਟਾ। ਆ ਤੁਸੀਂ ਇੱਕ ਸਾਹਮਣੇ ਇੱਕ ਤਸਵੀਰ ਦੇਖ ਰਹੇ ਆ ਕਿ ਜੋ ਇੱਕ ਮਾਤਾ ਆਪਣੇ ਪੁੱਤ ਲਈ ਪੈਸੇ ਇਕੱਠੇ ਕਰਦੀ ਪਈ ਆ। ਪੈਸੇ ਇਕੱਠੇ ਕਰਨ ਦਾ ਕੋਈ ਮਕਸਦ ਦੋਸਤੋ ਕੋਈ ਹੋਰ ਨਹੀਂ ਹੈਗਾ, ਇੱਕ ਵੱਡੀ ਇਹਨਾਂ ਦਾ ਬੇਟਾ, ਇੱਕੋ ਇੱਕ ਬੇਟਾ ਜੋ ਹਸਪਤਾਲ ਭਰਤੀ ਆ, ਉਹਨਾਂ ਦਾ ਸੱਠ ਪੈਂਹਠ ਹਜ਼ਾਰ ਰੁਪਇਆ ਬਿੱਲ ਬਣਿਆ ਹੋਇਆ। ਬਹੁਤ ਮੁਸ਼ਕਲ ਹੋਈ ਪਈ ਆ ਉਹਨਾਂ ਨੂੰ ਇਕੱਠਾ ਕਰਨ ਵਾਸਤੇ। ਇਹ ਇਸ ਸਮੇਂ ਰਾਤ ਨੂੰ ਗਲੀਆਂ 'ਚ ਪੈਸੇ ਮੰਗਣ ਲਈ ਮਜਬੂਰ ਨੇ। ਦੋਸਤੋ, ਮੈਨੂੰ ਬੜਾ ਅਫਸੋਸ ਦੀ ਗੱਲ ਆ ਕਿ ਇਹ ਮੇਰੇ ਪਿੰਡ ਪੰਜੇਟਾ ਦੀ ਆ ਇੱਕ ਮਾਤਾ ਬਜ਼ੁਰਗ। ਪਹਿਲਾਂ ਵੀ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਤੇ ਹੁਣ ਵੀ ਸਹਿਯੋਗ ਦੇ ਰਹੇ ਨੇ। ਅੱਜ ਅਸੀਂ ਅ, ਡੇਰਾ ਬਾਜੀਗਰ ਬੱਸੀ ਪਹੁੰਚੇ ਹਾਂ ਤੇ ਡਾਕਟਰ ਦਾ ਬਿੱਲ ਅਦਾ ਕਰਨਾ। ਕਈ ਲੋਕਾਂ ਦੀਆਂ ਇਹ ਹੋਣੀਆਂ ਤੁਹਾਨੂੰ ਕੁਐਸਚਨ ਟੂ ਹੋਣੀ ਕਿ ਸ਼ਾਇਦ ਕਿ ਇਹ ਜਾਣ ਬੁੱਝ ਕੇ ਇਸ ਤਰ੍ਹਾਂ ਵੀਡੀਓ ਪਾ ਰਹੇ ਨੇ, ਪਰ ਨਹੀਂ ਦੋਸਤੋ, ਕਿ ਇਹਨਾਂ ਬੇਟਾ ਭਰਤੀ ਆ ਨਾ। ਬਹੁਤ ਸਾਰੇ ਲੋਕ ਸਵਾਲ ਕਰਦੇ ਨੇ, ਜਦੋਂ ਕੋਈ ਅ, ਮਾਂ ਦਾ ਪੁੱਤ ਜਦੋਂ ਪੇਟ 'ਚ ਪੈਦਾ ਹੁੰਦਾ, ਉਹਨੂੰ ਨੌ ਮਹੀਨੇ ਬਹੁਤ ਕੁਛ ਸੰਘਰਸ਼ ਕਰਨਾ ਪੈਂਦਾ। ਉਸ ਤੋਂ ਬਾਅਦ ਜੋ ਪੈਦਾ ਹੁੰਦਾ, ਪਾਲਦੇ ਆ, ਵੱਡਾ ਕਰਦੇ ਆ, ਬਹੁਤ ਸਾਰਾ ਕੁਛ ਕਰਨਾ ਪੈਂਦਾ। ਜਦੋਂ ਨੌਜਵਾਨ ਪੁੱਤ ਇੱਕ ਜਦੋਂ ਇੱਕ ਮੰਜੇ 'ਤੇ ਪੈ ਜਾਵੇ ਤਾਂ ਮਾਂ ਲਈ ਵੱਡੀ ਵਿਪਤਾ ਛਿੜ ਜਾਂਦੀ ਆ। ਇਹ ਇਹੀ ਇਸ ਤਰ੍ਹਾਂ ਦੀ ਕਹਾਣੀ ਆ। ਇਹ ਪਿੰਡ ਪੰਜੇਟਾ ਦੀ ਇੱਕ ਵਿਧਵਾ ਔਰਤ ਆ ਤੇ ਜੋ ਹੁਣ ਆਪਣੇ ਬੱਚੇ ਲਈ ਇੱਕ ਇੱਕ ਰੁਪਇਆ ਇਕੱਠਾ ਕਰਦੀ ਪਈ ਆ। ਮੈਨੂੰ ਬੜੀ ਅ, ਅਫਸੋਸ ਦੀ ਗੱਲ ਆ ਕਿ ਉਹ ਬੇਟੇ ਨੂੰ ਸ਼ੂਗਰ ਸੀ, ਜਿਹਦਾ ਨਾਂ ਗੋਲੂ ਸੀ, ਤੇ ਅੱਜ ਉਹਦੀ ਮਾਤਾ ਇੱਕ ਇੱਕ ਰੁਪਇਆ ਇਕੱਠਾ ਕਰਦੀ ਪਈ ਆ ਪਿੰਡ 'ਚ। ਸਾਨੂੰ ਬੜਾ ਅਫਸੋਸ ਦੀ ਗੱਲ ਆ ਕਿ ਅ, ਹਰ ਇੱਕ ਘਰ ਜਾਣਾ ਪੈਂਦਾ। ਮੇਰਾ ਲਾਈਵ ਹੋਣ ਦਾ ਜਾਂ ਮੇਰਾ ਵੀਡੀਓ ਬਣਾਉਣ ਦਾ ਕਾਰਨ ਦੋਸਤੋ ਕੋਈ ਦਿਖਾਉਣ ਦਾ ਕਾਰਨ ਨਹੀਂ ਹੈਗਾ। ਕਾਰਨ ਸਿਰਫ ਇਹੀ ਹੈ ਕਿ ਹਰ ਇੱਕ ਇਨਸਾਨ ਦੀ ਮਦਦ ਕਰਨੀ ਚਾਹੀਦੀ ਆ। ਤੁਸੀਂ ਇੱਕ ਲੰਗਰ ਲਾਉਂਦੇ ਹੋ, ਆਪਾਂ ਲੰਗਰ ਲਾਉਂਦੇ ਹਾਂ ਹੈ ਨਾ, ਤਾਂ ਕਿ ਭੁੱਖੇ ਨੂੰ ਲੰਗਰ ਮਿਲ ਸਕੇ। ਪਰ ਦੋਸਤੋ, ਸਭ ਤੋਂ ਵੱਡੀ ਸੇਵਾ ਉਹ ਹੁੰਦੀ ਆ ਜਦੋਂ ਆਪਾਂ ਇਹ ਕਿਸੇ ਇੱਕ ਜ਼ਖਮੀ ਨੂੰ ਜਾਂ ਮਰੇ ਹੋਏ ਨੂੰ ਬਚਾ ਸਕੀਏ। ਸਭ ਤੋਂ ਵੱਡੀ ਸੇਵਾ ਉਹ ਹੁੰਦੀ ਆ ਜਦੋਂ ਆਪਾਂ ਬਚਾ ਸਕੀਏ। ਜਿਹੜਾ ਬੰਦਾ ਮਰਦਾ ਹੋਵੇ, ਉਹ 'ਚ ਮੂੰਹ 'ਚ ਪਾਣੀ ਪਾਉਣਾ ਚਾਹੀਦਾ, ਜਾਂ ਜ਼ਖਮੀ ਆ ਉਹਨੂੰ ਬਚਾਉਣਾ ਚਾਹੀਦਾ। ਸਭ ਤੋਂ ਵੱਡੀ ਸੇਵਾ ਭੁੱਖੇ ਨੂੰ ਅੰਨ ਖਵਾਉਣਾ ਚਾਹੀਦਾ। ਆਪਾਂ ਲੰਗਰ ਲਾਉਂਦੇ ਹਾਂ, ਹੁਣ ਜਦੋਂ ਆਪਾਂ ਲੰਗਰ ਲਾਉਂਦੇ ਹਾਂ, ਆਪਾਂ ਪਿੰਡਾਂ 'ਚ ਨਾ ਗਜਾ ਇਕੱਠੀ ਕਰਦੇ ਹਾਂ, ਪਿੰਡਾਂ 'ਚ ਵੀਹ ਵੀਹ ਰੁਪਏ ਇਕੱਠੇ ਕਰਦੇ ਹਾਂ, ਕਰਦੇ ਹਾਂ, ਸਾਰੇ ਕਰਦੇ ਹਾਂ ਨਾ। ਇਹ ਮਾਤਾ ਤੁਸੀਂ ਦੇਖ ਰਹੇ ਹੋ ਕਿ ਹੁਣ ਘਰ ਘਰ ਜਾ ਰਹੀ ਹੈ, ਕੋਈ ਦਸ ਰੁਪਏ ਦੇ ਰਹੀ ਹੈ ਕਿ ਵੀਹ ਰੁਪਏ ਦੇ ਰਹੀ ਆ। ਕੋਈ ਕੋਈ ਵੀ ਨਹੀਂ ਵੀ ਦਿੰਦਾ, ਉਹਦਾ ਧੰਨਵਾਦ ਆ, ਤੇ ਜਿਹੜਾ ਦਿੰਦਾ ਉਹਦਾ ਵੀ ਧੰਨਵਾਦ ਆ। ਸਾਡਾ ਫਰਜ਼ ਆ ਇਹਦੇ ਨਾਲ ਜਾਣ ਦਾ ਮਤ ਦਾ ਵੀ ਹਾਂਜੀ, ਕੋਈ ਦਸ ਰੁਪਏ ਵੀਹ ਰੁਪਏ ਦੇਣ ਦਾ ਦੇ ਰਿਹਾ, ਉਹਦਾ ਧੰਨਵਾਦ ਆ। ਧੰਨਵਾਦ ਆ ਦੋਸਤੋ ਜਿਹੜੇ ਲੋਕ ਇਹ ਸੇਵਾ ਕਰਦੇ ਆ। ਹਰ ਇੱਕ ਇਨਸਾਨ ਨੂੰ ਇਨਸਾਨ ਦੀ ਕਦਰ ਕਰਨੀ ਚਾਹੀਦੀ ਹੈ ਦੋਸਤੋ, ਆਪਣਾ ਫਰਜ਼ ਬਣਦਾ ਜ਼ਿੰਦਗੀ 'ਚ, ਸਭ ਤੋਂ ਵੱਡੀ ਸੇਵਾ ਬਣਦੀ ਆ। ਤੇ ਅੱਜ ਅਸੀਂ ਅੱਜ ਨਾ ਪਿੰਡ ਪੰਜੇਟਾ ਦੇ ਬਾਜੀਗਰ ਬਸਤੀ ਦੇ ਵਿੱਚ ਆ। ਆ ਦੇਖੋ, ਹਾਂ, ਆ ਦੇਖੋ, ਤੁਸੀਂ ਦੇਖ ਸਕਦੇ ਹੋ।
ਹੋਰ ਰੱਖੜੀਆਂ ਨੂੰ ਬੈਠੀਆਂ ਨੇ।
ਕੀ ਹੋ ਗਿਆ ਭੂਆ?
ਤੂੰ ਉਹ ਹੋ ਗਿਆ, ਤੂੰ ਤਾਂ ਸਲੈਂਸਰ ਲੱਗਿਆ ਤਾਂ ਸ਼ੂਗਰ ਆ ਮੁੰਡੇ ਨੂੰ, ਤੱਕ ਲੱਤ ਗਲ ਗਈ। ਬਿੱਟੂ ਦਾ ਦਾਖਲਾ, ਹੁਣ ਤਾਂ ਫਰਕ ਆ। ਦਾਰ ਚੱਲ ਰਹੀ, ਉਹਨੇ ਬਿੱਲ ਬਣਾ ਕੇ ਕਿਹੜਾ ਪੈਸੇ ਦਏ ਨੇ।
ਕਿੰਨੇ ਕੁ ਬਣਾ ਲੱਗੀ?
ਉਹਨੇ ਤਾਂ ਬਥੇਰੇ ਹਿਸਾਬ ਕਰੇਗਾ ਅਗਲਾ ਕੱਲ ਨੂੰ।
ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੇ ਡੇਰਾ ਨਿਵਾਸੀ ਇਸ ਤਰ੍ਹਾਂ ਦਾ ਸਹਿਯੋਗ ਕਰਦੇ ਆ। ਦਸ, ਵੀਹ, ਪੰਜਾਹ। ਅਸੀਂ ਸਵਰਨ ਦੇ ਘਰੇ ਪਹੁੰਚੇ ਆ। ਬਹੁਤ ਧੰਨਵਾਦ ਆ ਦੋਸਤੋ, ਉਹਨਾਂ ਲੋਕਾਂ ਦਾ ਧੰਨਵਾਦ ਆ ਜਿਹੜੀ ਸੇਵਾ ਦਾ ਹਿੱਸਾ ਬਣਦੇ ਆ। ਅਸੀਂ ਨਾ ਇੱਕ ਕਮੈਂਟ ਤੇ ਇੱਕ ਤੁਹਾਨੂੰ ਇੱਕ ਨੰਬਰ ਦੇਵਾਂਗੇ ਗੂਗਲ ਪੇ ਤੇ, ਤੁਸੀਂ ਬਾਹਰੋਂ ਵੀ ਆਪਣੇ ਪੈਸੇ ਪਾ ਸਕਦੇ ਆ।